ਜਦੋਂ ਵੀ ਹਰਮੰਦਰ ਸਾਹਿਬ ਆਈ ਦਾ ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਛਾਤੀ ਨਾਲ ਲਾਲੇ ਘੁੱਟ ਕੇ ਪੁੱਤ ਪੁੱਤ ਦੇ लाडले ਪਿਆਰੇ ਦਾਦੀ ਮਾਂ ਨੇ ਨਸ਼ਿਆਂ ਤੋਂ ਦੂਰ ਰਹੋ ਕਿਉਂਕਿ ਇਹ ਕੁਝ ਚੀਜ਼ਾਂ ਐਸੀਆਂ ਨੇ ਜੋ ਆਈ ਥਿੰਕ ਸਾਡੇ ਯੂਥ ਲਈ ਬਹੁਤ ਨੁਕਸਾਨਦੇ ਹੈਗੇ ਇੱਥੇ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ ਹੈ ਤੇ ਉਹਦੇ ਲਈ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਔਰ ਬਾਕੀ ਜਦੋਂ ਵੀ ਹਰਮੰਦਰ ਸਾਹਿਬ ਆਈਦਾ ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਜਾਂਦੇ ਆ ਆਪਣੇ ਪਰਿਵਾਰ ਲਈ ਆਪਣੇ ਚਾਹਣ ਵਾਲਿਆਂ ਲਈ ਸਾਰਿਆਂ ਲਈ ਤੇ ਮੇਰੇ ਬੱਚੇ ਨਾਲ ਆਏ ਐ ਸੁਰਿਆਨਸ਼ੌਰ ਮੰਦਿਰ اور ਮੇਰੇ ਦੋਸਤ ਨੇ ਸਾਹੀ ਭਾਜੀ ਤੇ ਭਾਜੀ ਨੂੰ ਤੁਸੀਂ ਜਾਣਦੇ ਹੋ ਸਰਜੀਤ ਭਾਜੀ ਸਾਡੇ ਤੇ ਬਸ ਬਹੁਤ ਅੱਛਾ ਲੱਗ ਰਿਹਾ ਹੈ ਔਰ ਹਮੇਸ਼ਾ ਦੀ ਤਰ੍ਹਾਂ ਗੁਰੂ ਮਹਾਰਾਜ ਮੇਰ ਕਰਨ ਦੀ ਕਿਰਪਾ ਕਰਨਗੇ ਸਾਰੇ ਆਦਮੀ ਕੋਈ ਸ਼ਬਦ ਧਾਰਮਿਕ ਮੈਂ ਜੀ ਹੁਣੇ ਇੱਕ ਸ਼ਹੀਦੀ ਦਿਹਾੜਿਆਂ ਤੇ ਇੱਕ ਧਾਰਮਿਕ ਗੀਤ ਕੀਤਾ ਰਿਕਾਰਡ ਮੰਨਤ ਨੂਰ ਦੀ ਆਵਾਜ਼ ਦੇ ਵਿੱਚ ਉਹਦਾ ਟਾਈਟਲ ਹੈ ਦਾਦੀ ਮਾਂ ਤੇ ਤੋਂ ਇਹਨਾਂ ਨੇ ਬੀਰ ਬੋਲ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ ਮੇਰੇ ਤੁਹਾਨੂੰ ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੋਣਾ ਉਹ ਉਹਦੀ ਵੈਸੇ ਮੈਂ ਬੋਲ ਕੇ ਦੱਸ ਦੇਣਾ ਵੀ ਉਹ ਉਹਦੇ ਬੋਲ ਨੇ ਕਿ ਛਾਤੀ ਨਾਲ ਲਾਲੇ ਘੁੱਟ ਕੇ ਪੁੱਤ ਪੁੱਤ ਦੇ लाडले ਪਿਆਰੇ ਦਾਦੀ ਮਾਂ ਨੇ ਛਾਤੀ ਨਾਲ ਲਾਲੇ ਘੁੱਟ ਕੇ ਮਤਲਬ ਉਹ ਉਸ ਰਾਤ ਦਾ ਇੱਕ ਇੱਕ ਬਿਆਨ ਹੈ ਜਦੋਂ ਮਤਲਬ ਉਹ ਇੱਕ ਦਾਦੀ ਦੇ ਦਿਲ ਦਾ ਦਰਦ ਹੈ ਜੋ ਉਹਨਾਂ ਨੇ ਉਸ ਵੇਲੇ ਹੰਡਾਇਆ ਸੀ ਜਾਂ ਹੰਡਾਇਆ ਹੋਏਗਾ ਤੇ ਉਸ ਬਾਰੇ ਇੱਕ ਗੀਤ ਰਿਕਾਰਡ ਕੀਤਾ ਹੈ ਸੰਗਤ ਦੇ ਰੂਪ ਰੂ ਕੀਤਾ ਤੇ ਸੰਗਤ ਵੱਲੋਂ ਬਹੁਤ ਹੰਗਾਰਾ ਵੀ ਮਿਲਿਆ ਉਹਨੂੰ ਔਰ ਅਸੀਂ ਬਹੁਤ ਧੰਨਵਾਦੀ ਆਂ ਤੇ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਤੇ ਜਿਹਦੇ ਨਾਲ ਅਸੀਂ ਸੰਗਤ ਨਾਲ ਜੁੜੇ ਰਹੀਏ ਸਰੋਤਿਆਂ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਬਸ ਸਰੋਤਿਆਂ ਨੂੰ ਇਹੀ ਕਹਿਣਾ ਹੈ ਕਿ ਜੀ ਪਿਆਰ ਕਰਦੇ ਰਹੋ ਚੰਗਾ ਸੁਣੋ ਚੰਗੇ ਕਲਾਕਾਰਾਂ ਨੂੰ ਪਿਆਰ ਕਰੋ ਔਰ ਚੰਗਾ ਸੰਗੀਤ ਸੁਣੋ ਨਸ਼ਿਆਂ ਤੋਂ ਦੂਰ ਰਹੋ ਕਿਉਂਕਿ ਇਹ ਕੁਝ ਚੀਜ਼ਾਂ ਐਸੀਆਂ ਨੇ ਜੋ ਆਈ ਥਿੰਕ ਸਾਡੇ ਯੂਥ ਲਈ ਬਹੁਤ ਨੁਕਸਾਨਦੇ ਹੈਗੀਆਂ ਤੇ ਜਿੰਨਾ ਦੂਰ ਰਹੋਗੇ ਨਸ਼ੇ ਤੋਂ ਉਨਾ ਤੁਹਾਡੀ ਜ਼ਿੰਦਗੀ ਚੰਗੀ ਰਹੇ ਜਦੋਂ ਵੀ ਹਰਮੰਦਰ ਸਾਹਿਬ ਆਈ ਦਾ ਮਤਲਬ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਛਾਤੀ ਨਾਲ ਲਾਲੇ ਘੁੱਟ ਕੇ ਪੁੱਤ ਪੁੱਤ ਦੇ लाडले ਪਿਆਰੇ ਦਾਦੀ ਮਾਨੇ ਨਸ਼ਿਆਂ ਤੋਂ ਦੂਰ ਰਹੋ ਕਿਉਂਕਿ ਇਹ ਕੁਝ ਚੀਜ਼ਾਂ ਐਸੀਆਂ ਨੇ ਜੋ ਆਈ ਥਿੰਕ ਸਾਡੇ ਯੂਥ ਲਈ ਬਹੁਤ ਨੁਕਸਾਨਦੇ ਹੈਗੀਆਂ ਇੱਥੇ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸ਼ਹੀਦੀ ਹਫਤਾ ਚੱਲ ਰਿਹਾ ਹੈ ਤੇ ਉਹਦੇ ਲਈ ਅਸੀਂ ਇੱਥੇ ਮੱਥਾ ਟੇਕਣ ਆਏ ਸੀ ਔਰ ਬਾਕੀ ਜਦੋਂ ਵੀ ਹਰਮਿੰਦਰ ਸਾਹਿਬ ਆਈਦਾ ਮਤਲਬ ਇੱਕ ਅਲੱਗੀ ਫੀਲਿੰਗ ਹੁੰਦੀ ਹੈ ਇੱਕ ਅਲੱਗ ਸ਼ਾਂਤੀ ਮਿਲਦੀ ਹੈ ਦਿਲ ਨੂੰ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਜਾਂਦੇ ਆ ਆਪਣੇ ਪਰਿਵਾਰ ਲਈ ਆਪਣੇ ਚਾਹਣ ਵਾਲਿਆਂ ਲਈ ਸਾਰਿਆਂ ਲਈ ਤੇ ਮੇਰੇ ਬੱਚੇ ਨਾਲ ਆਏ ਐ ਸੁਰਿਆਨਸ਼ੌਰ ਮੰਦਿਰ ਔਰ ਮੇਰੇ ਦੋਸਤ ਨੇ ਸਾਹੀ ਭਾਜੀ ਤੇ ਭਾਜੀ ਨੂੰ ਤੁਸੀਂ ਜਾਣਦੇ ਹੋ ਸਰਜੀਤ ਭਾਜੀ ਸਾਡੇ ਤੇ ਬਸ ਬਹੁਤ ਅੱਛਾ ਲੱਗ ਰਿਹਾ ਔਰ ਹਮੇਸ਼ਾ ਦੀ ਤਰ੍ਹਾਂ ਗੁਰੂ ਮਹਾਰਾਜ ਮੇਰ ਕਰਨ ਦੀ ਕਿਰਪਾ ਕਰਨਗੇ ਸਾਰੇ ਆਧਿਕਾਰ ਕੋਈ ਵੀ ਸ਼ਬਦ ਧਾਰਮਿਕ ਮੈਂ ਜੀ ਹੁਣੇ ਇੱਕ ਸ਼ਹੀਦੀ ਦਿਹਾੜਿਆਂ ਤੇ ਇੱਕ ਧਾਰਮਿਕ ਗੀਤ ਕੀਤਾ ਰਿਕਾਰਡ ਮੰਨਤ ਨੂਰ ਦੀ ਆਵਾਜ਼ ਦੇ ਵਿੱਚ ਉਹਦਾ ਟਾਈਟਲ ਹੈ ਦਾਦੀਆਂ ਤੇ ਤੋਂ ਇਹਨਾਂ ਨੇ ਰੀਸ ਬੋਲ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੈ ਮੈਂ ਤੁਹਾਨੂੰ ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੋਣਾ ਉਹ ਉਹਦੀ ਵੈਸੇ ਮੈਂ ਬੋਲ ਕੇ ਦੱਸ ਦੇਣਾ ਵੀ ਉਹ ਉਹਦੇ ਬੋਲ ਨੇ ਕਿ ਛਾਤੀ ਨਾਲ ਲਾਲੇ ਘੁੱਟ ਕੇ ਪੁੱਤ ਪੁੱਤ ਦੇ लाडले ਪਿਆਰੇ ਦਾਦੀ ਮਾਂ ਨੇ ਛਾਤੀ ਨਾਲ ਲਾਲੇ ਘੁੱਟ ਕੇ ਮਤਲਬ ਉਹ ਉਸ ਰਾਤ ਦਾ ਇੱਕ ਇੱਕ ਬਿਆਨ ਹੈ ਜਦੋਂ ਮਤਲਬ ਉਹ ਇੱਕ ਦਾਦੀ ਦੇ ਦਿਲ ਦਾ ਦਰਦ ਹੈ ਜੋ ਉਹਨਾਂ ਨੇ ਉਸ ਵੇਲੇ ਹੰਡਾਇਆ ਸੀ ਜਾਂ ਹੰਡਾਇਆ ਹੋਏਗਾ ਤੇ ਉਸ ਬਾਰੇ ਇੱਕ ਗੀਤ ਰਿਕਾਰਡ ਕੀਤਾ ਹੈ ਸੰਗਤ ਦੇ ਰੂਪ ਰੂਪ ਕੀਤਾ ਤੇ ਸੰਗਤ ਵੱਲੋਂ ਬਹੁਤ ਹੰਗਾਰਾ ਵੀ ਮਿਲਿਆ ਉਹਨੂੰ ਔਰ ਅਸੀਂ ਬਹੁਤ ਧੰਨਵਾਦੀਆਂ ਤੇ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਤੇ ਜਿਹਦੇ ਨਾਲ ਅਸੀਂ ਸੰਗਤ ਨਾਲ ਜੁੜੇ ਰਹੀਏ ਸਰੋਤਿਆਂ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਸਰੋਤਿਆਂ ਨੂੰ ਬਸ ਸਰੋਤਿਆਂ ਨੂੰ ਇਹੀ ਕਹਿਣਾ ਹੈ ਕਿ ਜੀ ਪਿਆਰ ਕਰਦੇ ਰਹੋ ਚੰਗਾ ਸੁਣੋ ਚੰਗੇ ਕਲਾਕਾਰਾਂ ਨੂੰ ਪਿਆਰ ਕਰੋ ਔਰ ਚੰਗਾ ਸੰਗੀਤ ਸੁਣੋ ਨਸ਼ਿਆਂ ਤੋਂ ਦੂਰ ਰਹੋ ਕਿਉਂਕਿ ਇਹ ਕੁਝ ਚੀਜ਼ਾਂ ਐਸੀਆਂ ਨੇ ਜੋ ਆਈ ਥਿੰਕ ਸਾਡੇ ਯੂਥ ਲਈ ਬਹੁਤ ਨੁਕਸਾਨਦੇ ਹੈਗੀਆਂ ਤੇ ਜਿੰਨਾ ਦੂਰ ਰਹੋਗੇ ਨਸ਼ੇ ਤੋਂ ਉਨਾ ਤੁਹਾਡੀ ਜ਼ਿੰਦਗੀ ਚੰਗੀ ਰਹੇਗੀ